ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਹੋ ਗਈ ਆਪਣੀ ਦਿਨ ਦੀ ਸ਼ੁਰੂਆਤ। 7 ਵੱਜ ਗਏ, 7 ਵਜੇ ਲੱਗੇ ਆ ਮਸ਼ੀਨ ਤੋਰਨ। ਰਾਤ ਨਿਬੜਿਆ ਸੀਗਾ ਕੰਮ 10:30, 11 ਵਜੇ ਨੂੰ ਨਿਬੜ ਗਿਆ ਸੀਗਾ। ਬਾਈ, ਉਹ ਜੈਕ ਦਾ ਲੌਕ ਚੱਕਣ ਵਾਲਾ। ਹਵਾ ਦੇ ਵਿੱਚ ਨਮੀ ਹੋ ਚੱਲੀ ਥੋੜ੍ਹੀ ਜਿਹੀ, ਕਿਉਂਕਿ ਉਹਦੇ ਏਸੀ ਦਾ ਪਾਣੀ ਦੇਖੋ ਕਿਵੇਂ ਡਿੱਗਦਾ। ਅੱਗੇ ਤਾਂ ਬਹੁਤ, ਜਦੋਂ ਨਮੀ ਵੱਧ ਜਾਂਦੀ ਆ ਉਦੋਂ ਹੀ ਹਵਾ ਦੇ ਵਿੱਚ, ਉਦੋਂ ਪਾਣੀ ਵੱਧ ਡਿੱਗਣ ਲੱਗ ਜਾਂਦਾ। ਜਦੋਂ ਨਮੀ ਘੱਟ ਜਾਂਦੀ ਉਦੋਂ ਫਿਰ ਥੋੜ੍ਹਾ ਡਿੱਗਦਾ। ਗੱਡੀਆਂ ਦੇ ਵੀ ਐਵੇਂ ਹੀ ਹੁੰਦਾ ਸੇਮ, ਦੇਖਿਓ ਤੁਸੀਂ। ਇੱਥੇ ਆਪਣੇ ਹੈਗੇ ਆ 20 ਕਿੱਲੇ। ਹੁਣ ਇਹ ਮਸ਼ੀਨ ਲਾ ਤੀ ਆਪਾਂ, ਤੇ ਆਪਾਂ ਨੂੰ ਟਰਾਲੀਆਂ ਦਾ ਵੀ ਇੰਤਜ਼ਾਮ, ਪਤਾ ਕੀ ਆ, ਟਾਈਮ ਕਿਉਂ ਲੱਗ ਜਾਂਦਾ, ਇਹ ਖੱਤੇ ਹੈਗੇ ਆ ਗਿੱਲੇ, ਤੇ ਖੇਤ ਗਿੱਲੇ ਹੋਣ ਦੇ ਕਰਕੇ ਆਪਾਂ ਨੂੰ ਟਰਾਲੀਆਂ ਦੇ ਵਿੱਚ ਮਾਲ ਪਹੀਆਂ ਤੇ ਖੜ੍ਹਾ ਕੇ ਪਾਉਣਾ ਪੈ ਜਾਂਦਾ, ਕਿਉਂਕਿ ਪਾਣੀ ਨਹੀਂ ਆਪਾਂ ਬੰਦ ਕਰਿਆ ਸੀ। ਪਾਣੀ ਤਾਂ ਇਹਨਾਂ 'ਚ ਆਹ ਥੋੜ੍ਹਾ ਹੋਇਆ ਹਫ਼ਤਾ ਦੋ ਹਫ਼ਤਾ ਕੀ ਹੋਇਆ ਮਸਾਂ ਬੰਦ ਕਰੇ ਨੂੰ ਪਾਣੀ, ਵੀ ਥੋੜ੍ਹੇ ਦਿਨ ਹੋਏ ਆ ਪਾਣੀ ਬੰਦ ਕਰਨ ਨੂੰ। ਤੇ ਤਾਂ ਕਰਕੇ ਵੀ ਪਹੀ ਤੇ ਖੜ੍ਹਾ ਕੇ ਫਿਰ ਦਾਣੇ ਪਾਉਣੇ ਪੈਂਦੇ ਆ। ਤੇ ਟਰੈਕਟਰ ਕਿਉਂਕਿ ਵੱਡੇ ਕੰਮ ਕਰਦੇ ਆ, ਛੋਟੇ ਟਰੈਕਟਰ ਖੱਤੇ 'ਚੋਂ ਫਿਰ ਟਰਾਲੀਆਂ ਨਹੀਂ ਖਿੱਚਦੇ, ਫਿਰ ਤੰਗ ਕਰਦੇ ਆ। ਉਹਦੇ ਨਾਲੋਂ ਐਂ ਰੱਖਿਆ ਹੋਇਆ ਕਿ ਯਾਰ ਪਹੀ ਤੇ ਖੜ੍ਹਾ ਕੇ ਦਾਣੇ ਪਾ ਦਿਓ, ਚੰਗੀ ਗੱਲ ਆ, ਕੋਈ ਦਿੱਕਤ ਨਹੀਂ। ਲਓ ਜੀ, ਲੈ ਕੇ ਵਾਹਿਗੁਰੂ ਦਾ ਨਾਂ ਤੇ ਚਾਲੂ ਕਰਤੀ ਰਾਣੀ ਸੁੰਦਰਾ। ਸ਼ੀਲਡਾਂ ਨਹੀਂ ਲਾਈਆਂ, ਦੋਨਾਂ ਦੀਆਂ ਹੀ ਨਹੀਂ ਲਾਈਆਂ। ਮੈਂ ਕਿਹਾ ਲਾਉਣੀਆਂ ਹੀ ਨਹੀਂ, ਨਜ਼ਰ ਵੱਟੂ ਰੱਖਣਾ। ਤੁਸੀਂ ਇੱਕ ਗੱਲ ਦੇਖਿਓ, ਕਈ ਵਾਰ ਨਾ ਜਦੋਂ ਕੰਬਾਈਨਾਂ ਵਾਲਿਆਂ ਦਾ ਰੂਲ ਹੁੰਦਾ, ਚਲੋ ਆਪਾਂ ਤਾਂ ਹੈਗਾ ਜੇ ਹਜੇ ਤੱਕ ਕਰਿਆ ਨਹੀਂ ਕਦੇ, ਜੇ ਕੋਈ ਅਣਜਾਣ ਬੰਦਾ ਆਵੇ ਨਾ, ਦੇਖ ਲਿਓ ਕੰਬਾਈਨ ਦੀ ਲਾਈਟ ਜਗਾ ਦੇਣਗੇ ਜਾਂ ਇੰਡੀਕੇਟਰ ਜਗਾ ਦੇਣਗੇ, ਹਨਾ। ਤੇ ਵੀ ਉਹ ਕਹਿੰਦੇ ਹੁੰਦੇ ਆ ਵੀ ਇਹ ਤਾਂ ਜਗਾਉਂਦੇ ਵੀ ਅਗਲਾ ਕਹੂ ਵੀ ਸਾਲਾ ਦਿਨੇ ਹੀ ਲਾਈਟ ਲਾਈ ਜਾਂਦਾ, ਵੀ ਤਾਰੀਫ ਨਹੀਂ ਕਰੂਗਾ ਬੰਦੇ ਕੰਬਾਈਨ ਦੀ, ਜਾਂ ਹਨਾ ਵੀ ਇਦਾਂ ਕੋਈ ਗੱਲ। ਔਗਰ ਲਾਉਣ ਲੱਗਿਆ ਕਿਉਂਕਿ ਪਰਲੇ ਪਾਸੇ ਖੰਭਾ ਨਾ, ਵਿੱਚ ਵਾੜ ਕੇ ਹੀ ਔਗਰ ਲੱਗਣਾ। ਤੇ ਦੂਜੀ ਮਸ਼ੀਨ ਆਪਣੇ ਪਿੰਡ ਹੀ, ਉਹ ਵੀ ਪਿੰਡ ਲੱਗੀ ਹੋਈ ਆ। ਉਹਦੇ ਮੂਹਰੇ ਜਿੰਨਾ ਕੁ ਕੰਮ ਹੈਗਾ ਉਹ ਦੇਖਦੇ ਆ, ਕੰਮ ਕਰਕੇ ਉਹਨੂੰ ਵੀ ਉਰੀ ਬੁਲਾ ਲੈਣਾ ਵੀ ਆ ਜਾਓ ਭਾਈ, ਆ ਨਿਬੇੜੀਏ। ਹੁਣ ਅੱਜ ਵੀ ਆਪਣੀ ਲਾਉਣੀ ਆ ਮਸ਼ੀਨ, ਕੱਲ੍ਹ ਨੂੰ ਵੀ ਆਪਣੀ ਰੱਖਣੇ ਆ, ਕਿਉਂਕਿ 2 ਦਿਨਾਂ ਦੇ ਵਿੱਚ ਨਿਬੇੜ ਕੇ ਨਾ ਥੋੜ੍ਹਾ ਜਿਹਾ ਪਰਾਂ ਕਰੀਏ। ਤੇ ਫਿਰ ਹੈਗਾ ਮੀਂਹ ਦੇ ਆਸਾਰ, ਐਵੇਂ ਕਾਹਨੂੰ ਫਿਰ ਟੱਕਰਾਂ ਮਾਰਾਂਗੇ। ਫਿਰ ਝੋਨੇ ਅੰਨੀ ਜ਼ੋਰ ਲਾਉਂਦੇ ਆ, ਜ਼ਿਆਦੇ ਤੋਂ ਜ਼ਿਆਦੇ ਛੇਤੀ ਤੋਂ ਛੇਤੀ ਝੋਨਾ ਲਾਈਏ।
ਹਜੇ ਤਾਂ ਉਨੀ ਤੇਜ਼ੀ ਨਾਲ ਨਹੀਂ ਚਲਾਇਆ ਕੰਮ ਆਪਾਂ ਝੋਨੇ ਦਾ, ਸਲੋ ਸਲੋ ਚੱਲਦਾ ਵਾ, ਹੌਲੀ ਹੌਲੀ ਇਹ ਪਰ ਚੱਲੀ ਜਾਂਦਾ। ਲਓ ਜੀ, ਭਰ ਕੇ ਚੱਲੀ ਪਹਿਲੀ ਟਰਾਲੀ ਆਪਣੀ ਅੱਜ। ਬਹੁਤ ਸੁੱਕੀ ਮੱਕੀ ਆ, ਬਹੁਤ ਵਧੀਆ ਕੁਆਲਿਟੀ ਬਣ ਰਹੀ ਆ, ਸਾਰਾ ਕੁਝ ਪੂਰਾ ਵਧੀਆ ਵਾ ਮੱਕੀ ਦਾ। ਲਓ ਜੀ, ਚੱਲੀ ਜਾਂਦਾ ਕੰਮ, ਭਰ ਗਈ ਆਪਣੀ ਦੂਜੀ ਟਰਾਲੀ ਵੀ ਹੁਣ। ਪਹੀ ਤੇ ਖੜਾਈ ਹੋਈ ਆ, ਇੱਥੇ ਖੜਾ ਕੇ ਹੀ ਪਾਉਂਦੇ ਆ। ਬੁਰਾ ਹਾਲ ਹੋਇਆ ਪਿਆ ਮਸ਼ੀਨਾਂ ਦਾ ਵਿਚਾਰੀਆਂ ਦਾ। ਆਪਾਂ ਇਹਨਾਂ ਦੀਆਂ ਸਰਵਿਸਾਂ ਸੁਰਵਿਸਾਂ ਪੂਰੀਆਂ ਪ੍ਰੋਪਰ ਹੁੰਦੀਆਂ ਵੀਰੇ। ਦੇਖ ਲਓ, ਐਡਾ ਕੱਦ ਆ ਮੱਕੀ ਦਾ, 9108 ਆ। ਉਹ ਦੇਖ ਲਓ, ਔਗਰ ਦੇ ਨਾਲ ਲੱਗਦੀ ਜਾਂਦੀ ਆ। ਇਹ ਦੇਖਦੇ ਆ ਝਾੜ ਕਿੰਨਾ ਕੁ ਦਿੰਦੀ ਆ। ਇੱਕ ਪ੍ਰੋਬਲਮ ਸਾਨੂੰ ਅੱਜ ਇਹੀ ਆ ਕਿ ਦਾਣੇ ਸਾਰੇ ਪਹੀ ਤੇ ਪਾਏ ਆ ਪਹਿਲੇ, ਦੋ ਦੋ ਤਿੰਨ ਤਿੰਨ ਡਿੱਗ ਪਾ ਕੇ, ਬਾਕੀ ਸਾਰੇ ਉਰੇ ਪਹੀ ਤੇ ਹੀ ਪੈਂਦੇ ਆ ਦਾਣੇ। ਪਤਾ ਕੀ ਆ ਯਾਰ, ਵੀ ਖੇਤ 'ਚ ਟਰਾਲੀ ਧੁੱਸ ਗਈ, ਬਾਹਲੀਆਂ ਟੱਕਰਾਂ ਮਾਰਨੀਆਂ ਪੈਂਦੀਆਂ, ਉਹਨਾਂ ਨਾਲੋਂ ਕਿੱਲਾ 2 ਕਿੱਲੇ ਘੱਟ ਵੱਢ ਦੇਣਗੀਆਂ, ਉਹ ਚੰਗਾ ਵਾ, ਉਹ ਕੋਈ ਦਿੱਕਤ ਨਹੀਂ ਹੈਗੀ। ਬਸ ਦੂਜੀ ਮਸ਼ੀਨ ਵਾਲਾ ਬਾਈ ਵੀ ਆਉਣ ਵਾਲਾ ਹੀ ਆ, ਉਹਨਾਂ ਦੇ ਸੀਗੇ 7-8 ਕਿੱਲੇ, ਉਹ ਵੱਢ ਕੇ ਆਉਣ ਲੱਗਿਆ ਬਸ। ਲਓ, ਭਰ ਗਈ ਆਪਣੀ ਟਰਾਲੀ ਹੁਣ। ਆ ਗਿਆ ਜਗਦੀਸ਼ ਬਾਈ ਹੋਣੀ ਵੀ, ਦੂਜੀ ਕੰਬਾਈਨ ਵੀ ਬਸ ਆ ਗਈ ਆ। ਲਓ, ਜੰਬੀ ਬਾਈ ਆ ਗਿਆ ਨਵਾਂ ਰੋਟਾਵੇਟਰ ਪਾ ਕੇ, ਜਿਹਦੇ ਕੱਲ੍ਹ ਬਲੇਡ ਬਦਲੇ ਆ, ਕਿਉਂਕਿ ਆਪਦੇ ਵਾਲੇ ਰੋਟਾਵੇਟਰ ਸ਼ਕਤੀਮਾਨ ਦੀ PTO ਤੋੜਤੀ ਇਹਨੇ, ਜਿਹੜਾ ਗੇਅਰ ਦੇ ਵਿੱਚੋਂ ਜਿੱਥੇ ਝਿਰੀ ਗੁੱਲਾ ਨਹੀਂ ਨਿਕਲਦਾ, ਉਹ ਤੋੜਿਆ ਆ। ਤੇ ਫਿਰ ਹੁਣ ਖੜਾ ਕੇ ਆਇਆ। ਹੁਣ ਸ਼ਕਤੀਮਾਨ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਅਸੀਂ ਪਾ ਜਾਂਦੇ ਆ ਫਾਰਮ ਤੇ ਆ ਕੇ, ਤਾਂ ਪਾਉਣ ਆਉਂਦੇ ਆ। ਤੇ ਦੂਜੀਆਂ ਦੋਨੇ ਮਸ਼ੀਨਾਂ ਆ ਗਈਆਂ ਭਰਾਵੋ, 22 ਫੁੱਟੀ ਵੀ ਪਵਾ ਪਾ ਲਿਆਂਦੀ। ਇਹ ਯੁੱਧ ਕਰਾਉਂਦੀ ਹੁੰਦੀ ਆ ਬਸ, ਅੱਜ ਵੀ ਕਰਾ ਸਕਦੀ ਆ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਇਹਨੂੰ ਆਦਤ ਹੀ ਆ ਕਰਾਉਣ ਦੀ। ਜੇ ਕਰਾ ਲਿਆ ਤਾਂ ਕੰਬਾਈਨਾਂ ਪਾ ਲਾਂਗੇ, ਹੋਰ ਕੀ ਆ।
ਇਹਨੂੰ ਨਾ ਤੋੜ ਦੀਂ, ਇਹਨੂੰ ਨਾ ਭੰਨ ਦੀਂ। ਇਹ ਉਹਦੇ ਵੀ ਲਵਾ ਦੇ ਖਾਲ, ਗੇੜਾ ਲਵਾ ਕੇ ਖਾਲ ਵਾਹ ਦੇ, ਫਿਰ ਸੌਖਾ ਹੋ ਜੂ। ਸੁੱਕੀ ਮੱਕੀ ਵੱਢਣ ਦਾ ਇੰਨਾ ਫਾਇਦਾ ਵਾ ਕਿ ਦੇਖ ਲਓ, ਗੁੱਲ ਵੀ ਐਨ ਪੂਰੇ ਵਧੀਆ ਸਾਫ਼ ਤੇ ਨਿਕਲਦੇ। ਬਹੁਤ ਵਧੀਆ ਮੱਕੀ ਆ। ਆਏ ਆ ਵੀ ਤੋੜ ਲੈ ਔਲੂ ਕੋਲ। ਇਹ ਦੇਖੋ, ਪੂਰਾ ਗਿੱਲੇ ਪਏ ਆ ਖੇਤ ਅਜੇ। ਰੋਜ਼ ਨਵੀਂ ਲਾਟਰੀ ਨਿਕਲ ਜਾਂਦੀ ਆ ਕੋਈ ਨਾ ਕੋਈ। ਇੱਕ ਦਿਨ ਇਹ ਨਿਕਲੀ, ਕੱਲ੍ਹ ਹੋਰ ਨਿਕਲੀ ਹੋਈ ਸੀ।
ਅੱਛਾ ਜੀ।
ਹਾਂ। ਮੈਨੂੰ ਵੀਰੇ ਨੇ ਦੱਸਿਆ। ਸਾਰੇ ਟਰੈਕਟਰ ਵਰਕਿੰਗ ਦੇ ਵਿੱਚ ਆ। ਬਾਪੂ ਵਾਲਾ ਮੈਸੀ ਕੱਢ ਲਿਆਂਦਾ, ਕਿਉਂਕਿ ਮੱਕੀ ਨੂੰ ਵੀ ਮਸ਼ੀਨਾਂ ਦੋ ਚੱਲਦੀਆਂ। ਮੈਂ ਕਿਹਾ ਮੂੰਗੀ ਵੱਢ ਲਈਏ। ਤੇ ਉਧਰ ਆਪਣਾ ਗੁਗਨੀ ਬਾਈ ਮੂੰਗੀ ਵੇਚਣ ਗਿਆ ਹੋਇਆ ਜਗਰਾਉਂ ਮੰਡੀ, ਉਹਦਾ ਟਰੈਕਟਰ ਵੀ ਨਹੀਂ ਵਿਹਲਾ। ਜਿੰਨੇ ਟਰੈਕਟਰ ਸਾਰੇ ਕੰਮ ਕਰ ਰਹੇ ਆ, ਕੋਈ ਵੀ ਇਹੋ ਜਿਹਾ ਵਿਹਲਾ ਨਹੀਂ। ਦੇਖ ਲਓ ਵੀਰੇ, ਝੋਨੇ ਦੀ ਲਵਾਈ ਮਸ਼ੀਨ ਵਾਲੇ ਦੀ, ਮੱਕੀ ਵਾਲੇ ਵੱਢ ਦੇ ਵਿੱਚ ਪਈਆਂ ਨਾ ਲਾਈਨਾਂ ਚਿਣੀਆਂ ਐਨ ਪੂਰੀਆਂ ਵਧੀਆ। ਦੇਖ ਲਓ। ਤੇ ਸਾਰੇ ਦਾ ਸਾਰਾ ਮਾਲ ਗੋਦਾਮ ਵਿੱਚ ਹੀ ਆ, ਸਾਰੀਆਂ ਜੜ੍ਹਾਂ ਜੁੜ੍ਹਾਂ ਸਭ ਕੁਝ ਵਿੱਚ ਹੀ ਹੈ ਇਹਦੇ। ਕੁਝ ਨਹੀਂ ਬਾਹਰ ਕੱਢਿਆ, ਯਾਨੀ ਕਿ ਅੱਗ ਉੱਗ ਤਾਂ ਲਾਈ ਨਹੀਂ ਆਪਾਂ, ਬਸ ਹਾਂ ਇੱਕ ਵਾਰ ਰੱਖ ਕੇ ਵਾਹਤਾ ਸੀਗਾ, ਛੱਡ ਕੇ। ਚੱਲਦੀ ਆ ਬਿਜਾਈ ਝੋਨੇ ਦੀ ਪੂਰੀ ਜ਼ੋਰਾਂ ਤੇ। ਦੇਖ ਲਓ, ਚਿਣਦੀ ਆ ਨਾ ਮੋਤੀਆਂ ਵਾਂਗੂ। ਚਲੋ ਜੀ।
ਇਹਦੇ ਨਾ ਹੱਥ 'ਚ ਹੀ ਲੀਵਰ ਆ, ਰੇਸ ਚਾਹੇ ਜਿੰਨੀ ਮਰਜ਼ੀ ਰੇਸ ਫੁੱਲ ਦੇ ਦਿਓ, ਕੰਬਾਈਨਾਂ ਵਾਂਗੂ ਹੱਥ 'ਚ ਲੀਵਰ ਲੱਗਿਆ ਚੇਂਜਰ, ਉਹਨੂੰ ਜਿੰਨਾ ਅੱਗੇ ਨੂੰ ਧੱਕੀ ਜਾਵਾਂਗੇ ਉਨੀ ਸਪੀਡ ਹੋਈ ਜਾਣੀ ਆ ਇਹਦੀ। ਤੇ ਕਈ ਵੀਰ ਮੈਨੂੰ, ਬਾਹਲੇ ਵੀਰਾਂ ਦੇ ਕਮੈਂਟ ਇਹੀ ਆਏ ਆ, ਵੀਰੇ ਇਹਦਾ ਰੇਟ ਕੀ ਆ, ਰੇਟ ਕੀ ਆ? ਵੀਰੇ ਇਹਦਾ ਰੇਟ ਨਾ ਉਹ ਡਿਮਾਂਡ 14 ਲੱਖ ਦੀ ਕਰਦੇ ਆ, ਪਰ 13 ਲੱਖ 70 ਤੋਂ 75 ਹਜ਼ਾਰ ਦੇ ਵਿੱਚ ਇਹ ਦੇ ਦਿੰਦੇ ਆ। ਤੇ ਹੁਣ ਤਾਂ ਹੁਣ ਵਾਲੇ ਸੀਜ਼ਨ ਦੇ ਵਿੱਚ ਨਾ, ਅਗਲੇ ਸੀਜ਼ਨ ਦਾ ਤਾਂ ਪਤਾ ਨਹੀਂ, ਤੇ ਇੰਨੇ ਦੀ ਕੀਮਤ ਆ ਇਹਦੀ। ਤੇ ਪਰ ਵੀਰੇ ਚੀਜ਼ ਬਹੁਤ ਵਧੀਆ, ਬਹੁਤ ਹੀ ਕੰਮ ਕਰਦੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਹਿਣਾ ਵਾ, ਸਿੱਧੀ ਜਿਹੀ ਦੱਸਾਂ ਤੁਹਾਨੂੰ ਗੱਲ। ਤੇ ਇਹਦੇ ਨਾਲ ਕਿਰਾਏ ਤੇ ਵੀ ਤੁਸੀਂ ਜਿੰਨਾ ਮਰਜ਼ੀ ਕੰਮ ਕਰ ਸਕਦੇ ਹੋ। ਸਾਡੇ ਪਿੰਡ ਦਿਲ ਦੋ ਤਿੰਨ ਬੰਦੇ ਆ, ਮੁੰਡੇ ਆ, ਕਿਰਾਏ ਵਾਲੇ ਦਾ ਕੰਮ ਕਰਦੇ ਆ, ਉਹਨਾਂ ਨੇ ਪਨੀਰੀ 'ਚ ਹੀ ਪੂਰੇ ਵਧੀਆ ਰੁਪਈਏ ਕਮਾਏ ਆ। ਵੀ ਐਵੇਂ ਕੋਈ ਮਜ਼ਾਕ ਵਾਲੀ ਗੱਲ ਨਹੀਂ, ਵੀ ਵਧੀਆ ਕੰਮ ਆ ਉਹਨਾਂ ਕੋਲੇ, ਬਹੁਤ ਵਧੀਆ। ਸਾਰੀ ਪਨੀਰੀ ਜਿੰਨੀ ਬੀਜੀ ਸੀ ਸਾਰੀ ਦੀ ਸਾਰੀ ਵਿਕ ਗਈ ਦੇਖ ਲਓ ਉਹਨਾਂ ਦੀ, ਇੰਨਾ ਵਧੀਆ ਕੰਮ ਚੱਲਦਾ। ਚੱਲਦਾ ਮੂੰਗੀ ਵੱਢਣ ਦਾ ਕੰਮ ਵੀ ਆਪਣੇ। ਮੂੰਗੀ ਵੱਢੀ ਜਾਂਦੇ ਅੱਜ ਫਿਰ, ਰਾਤ ਕੱਲ੍ਹ ਨੂੰ ਮੀਂਹ ਆ ਤਾਂ ਕਰਕੇ। ਹੈਲੋ, ਸ਼ਾਮੀਂ ਲਾਇਆ ਮੂੰਗੀ ਵੱਢਣ, ਸ਼ਾਮੀਂ ਲੱਗਿਆ ਹੁਣੀ, ਥੋੜ੍ਹਾ ਟਾਈਮ ਹੋਇਆ, ਕਿਉਂਕਿ ਨੈੱਟ ਤੇ ਦੇਖਿਆ ਸੀਗਾ ਵੀ ਮੀਂਹ ਪੈਣ ਦਾ ਹੈਗਾ ਵਾ ਕਾਫੀ, ਵੀ ਮੀਂਹ ਪੈਣ ਤੋਂ ਲੱਗਦਾ ਵੀ ਮੀਂਹ ਪਊਗਾ, ਮੌਸਮ ਖਰਾਬ ਆ, ਤਾਂ ਕਰਕੇ ਵੱਢਣ ਲੱਗੇ ਆ। ਤੇ ਉਧਰ ਗੁਗਨੀ ਬਾਈ ਵੇਚਣ ਵੀ ਗਿਆ ਹੋਇਆ ਮੂੰਗੀ। ਇੱਧਰ ਇੱਕ ਟੈਂਕ ਪਾਤਾ, ਦੇਖੋ ਕਿੰਨਾ ਸੋਹਣਾ ਰੰਗ ਆ। ਹਾਂ, ਇੱਧਰ ਖੜਾ ਆਪਣਾ ਮੈਸੀ ਘੋੜਾ। ਉਹਦਾ ਲੈ ਗਿਆ ਸੀ ਮੈਂ। ਲੰਬੇ ਘੇਰਿਆਂ 'ਚ ਕੰਮ ਬਹੁਤ ਮੁੱਕਦਾ ਵਾ। ਇਹ ਆਪਣਾ 8, 8.5 ਕਿੱਲੇ ਦਾ ਲੰਬਾ ਘੇਰਾ ਵਾ, 8 ਕਿੱਲੇ ਦੀ ਲੰਬਾਈ ਆ, ਜਾਣੀ ਬਹੁਤ ਵੱਡਾ ਘੇਰਾ ਬਣਦਾ, ਇੱਥੇ ਤੱਕ ਆ ਜਾਂਦਾ। ਉਹ ਉੱਥੋਂ ਸ਼ੁਰੂ ਹੋ ਕੇ। ਬਹੁਤ ਮਿਹਨਤ ਕਰੀ ਆ ਇਹ ਖੱਤਾ ਬਣਾਉਣ ਲਈ ਵੀ। ਨਿੱਕੀਆਂ ਨਿੱਕੀਆਂ ਕਿਆਰੀਆਂ ਹੁੰਦੀਆਂ ਸੀ ਜਿਹੜੇ ਸਾਲ ਆਪਾਂ ਖੱਤਾ ਲਿਆ ਸੀ। ਹੁਣ ਇੱਥੇ 6-6, 3-3, 6-6 ਕਿੱਲੇ ਦੇ ਕਿਆਰੇ।
ਹਾਂ। ਓਏ ਉਹੀ ਤਾਂ ਗੱਲ ਕਰਦਾ ਮੈਂ ਵੀ ਯਾਰ, ਇਹ ਨਾ ਆਪਾਂ ਨੂੰ ਚੇਂਜ ਹੋਣਾ ਪੈਣਾ ਥੋੜ੍ਹਾ ਜਿਹਾ। ਚੱਲ ਕੋਈ ਗੱਲ ਨੀ, ਚੱਲ ਤੂੰ ਵੀ ਆਰਾਮ ਕਰ ਹੁਣ, ਸੌਂ ਜਾ, ਸੌਂ ਜਾ। ਚੰਗਾ ਚੰਗਾ ਚੰਗਾ। ਲਓ ਵੀ ਆਪਣਾ ਨਿਬੜ ਗਿਆ ਖੱਤਾ, ਦੂਜੀ ਮਸ਼ੀਨ ਆ ਗਈ ਸੀ ਵਧੀਆ ਟਾਈਮ ਤੇ, ਤੇ ਟਾਈਮ ਤੇ ਸਾਰਾ ਖੱਤਾ ਨਿਬੜ ਗਿਆ। ਤੇ ਦੇਖੋ ਹੁਣ ਵੀ ਖੇਤ ਟਰਾਲੀ ਕਿੱਥੇ ਖੜ੍ਹੀ ਆ ਉਹਦੇ, ਤੇ ਮਸ਼ੀਨ ਦਾਣੇ ਕਿੱਥੋਂ ਪਾਉਣ ਆਉਂਦੀ ਆ। ਫਿਰ ਇੱਦਾਂ ਟਾਈਮ ਲੱਗ ਜਾਂਦਾ, ਇੱਦਾਂ ਟਾਈਮ ਖਾ ਜਾਂਦਾ ਕੰਮ। ਅੱਜ ਨਿਬੜ ਗਿਆ ਖੱਤਾ, ਅਖੀਰਲੇ ਟੈਂਕ ਪਾ ਕੇ ਚੱਲੀਆਂ ਮਸ਼ੀਨਾਂ ਆਪੋ ਆਪਣੀਆਂ। ਅੱਜ ਟੋਟਲ ਵਾਢੀ ਅੱਜ ਤਾਂ ਥੋੜ੍ਹੀ ਹੋਈ ਆ, ਅੱਜ ਨਹੀਂ ਬਾਹਲੀ ਹੋਈ ਕਿਉਂਕਿ ਇੱਧਰ ਨੂੰ ਆਉਣਾ ਪੈਂਦਾ। ਕੱਲ੍ਹ ਹੋ ਗਈ ਸੀ, ਕੱਲ੍ਹ ਤਾਂ ਬਹੁਤ ਸੀਗੀ, ਕੱਲ੍ਹ 30 ਕਿੱਲੇ ਦੇ ਨੇੜੇ ਸੀਗੇ ਦੋਨੇ ਦੇ ਵੱਢੇ ਹੋਏ। ਤੇ ਅੱਜ ਕੱਲ੍ਹ ਵੱਢੇ ਸੀਗੇ 12 ਤੇ ਹਾਂ ਕੱਲ੍ਹ 30 ਤੋਂ ਪਲੱਸ ਸੀਗੇ ਹਨਾ ਵਾਢੀ। ਦੇਖ ਲੈ ਯਾਰ ਦਿਮਾਗ ਨਾ ਕੰਬਾਈਨ ਵਾਲਿਆਂ ਦਾ, ਸਾਲਿਆਂ ਨੇ ਮਗਰੀ ਦਾਣੇ ਪਾਤੇ ਵੀ ਮੂਹਰੇ ਟਰਾਲੀ ਖਾਲੀ ਪਈ ਆ, ਮੂਹਰੇ ਮਾਰ ਲਓ। ਤੇ ਕੱਲ੍ਹ ਵੱਢੇ 30 31 ਕਿੱਲੇ, ਅੱਜ ਵੱਢੇ ਆ 28 ਕਿੱਲੇ ਦੋਨੇ ਮਸ਼ੀਨਾਂ ਨੇ। ਵਾਢੀ ਤਾਂ ਵਧੀਆ ਹੋ ਜਾਂਦੀ ਆ, ਵਾਢੀ ਦੀ ਨਹੀਂ ਕੋਈ ਦਿੱਕਤ। ਤੇ ਯਾਰ ਇਹਨਾਂ ਵਰਗੀਆਂ ਮਸ਼ੀਨਾਂ ਨਹੀਂ ਕੋਈ ਬਣ ਸਕਦੀਆਂ, ਸੱਚੀ ਦੱਸਾਂ ਮੈਂ ਤੁਹਾਨੂੰ। ਚਾਹੇ ਕੋਈ ਮਸ਼ੀਨ ਇਹਨਾਂ ਦੇ ਬਰੋਬਰ ਲੈ ਆਓ, ਕੋਈ ਮਰਜ਼ੀ ਵੀਰੇ, ਇਹਨਾਂ ਵਰਗੀਆਂ ਮਸ਼ੀਨਾਂ ਨਹੀਂ ਕੋਈ ਬਣ ਸਕਦੀਆਂ। ਹੋ ਗਿਆ ਕੰਮ ਉਹੀ ਜਿਹਤੋਂ ਮੈਂ ਡਰਦਾ ਸੀ, ਫਸ ਗਈ ਵੱਡੀ ਟਰਾਲੀ ਆਪਣੀ ਖਾਲ ਦੇ ਵਿੱਚ।
ਬਸ ਕਰੋ। ਦੇਖੋ, ਵੱਡੀ ਟਰਾਲੀ ਬਹਿ ਗਈ ਪੂਰੀ ਪੂਰੀ, ਫੁੱਲ ਭਰੀ ਹੋਈ ਆ। ਹੁਣ ਟਰੈਕਟਰ ਤਾਂ ਹੈ ਨਹੀਂ ਕੋਈ ਵੀ ਖਾਲੀ, ਕੰਬਾਈਨਾਂ ਹੀ ਦੋਨੇ ਪਾਉਣ ਲੱਗੇ ਆ। ਇੱਕ ਇੱਧਰਲੇ ਖੂੰਜੇ ਪਾਤੀ, ਇੱਕ ਪਰਲੇ ਪਾਸੇ ਇਹਦੇ ਹੈਗੀ ਆ ਖਿੱਚ। ਝਟਕਾ ਨਾ ਲੱਗਣ ਦਿਓ ਬਾਈ, ਠੀਕ ਆ? ਟਾਈਟ ਕਰਕੇ ਬ੍ਰੇਕਾਂ ਤੇ ਰੱਖੀਂ ਹੱਥ ਤੇ ਬਸ ਠੀਕ ਆ। ਬੈਕ ਕੱਢ ਕੇ ਕੱਢਣੀ ਇੱਥੋਂ ਦੀ ਆ ਫਿਰ। ਜੰਬੀ ਬਾਈ, ਤੂੰ ਨਾ ਵਿਚਾਲੇ ਖੜ੍ਹ ਜੀਂ ਉੱਥੇ। ਕਮਲ ਨੂੰ ਜਾਂ ਇੱਧਰ ਮੂਹਰੇ ਖੜ੍ਹ ਜੀਂ, ਇੱਧਰ ਮੂਹਰੇ ਖੜ੍ਹ ਜੀਂ, ਫਿਰ ਇੱਧਰ ਮੈਂ ਕਮਲ ਨੂੰ ਦੱਸ ਦੂੰ। ਇਹਨਾਂ ਦੇ ਝੋਟੀਆਂ ਨੇ ਮਾਰਨਾ ਖਿੱਚ ਕੇ ਬਾਹਰ। ਉਹੀ ਕੰਮ ਹੋ ਗਿਆ ਫਿਰ। ਭਾਰ ਵੀ ਬਹੁਤ ਹੋ ਜਾਂਦਾ ਨਾ, ਖਾਲ ਖੂਲ ਚ ਬਹਿ ਜਾਂਦੇ। ਜਦ ਦੀ ਆਪਾਂ ਟਰਾਲੀ ਬਣਾਈ ਆ। ਓਏ ਰੁਕ ਜਾ ਓਏ। ਓ ਜੰਬੀ ਬਾਈ ਕਿੱਥੇ ਆ ਫਿਰ? ਉਹਨੂੰ ਕਿਵੇਂ ਪਤਾ ਲੱਗੂ ਦੱਸ? ਓ ਰੁਕ ਜਾ ਯਾਰ, ਓ ਰੁਕ ਜਾ। ਠੀਕ ਆ, ਚਲੋ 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 ਚਲੋ, ਬਸ। ਓਏ ਰੋਕ ਲੈ ਬਾਈ। ਨਿਕਲ ਗਈ ਬਾਈ, ਨਿਕਲ ਗਈ। ਵੀ ਤਾਰ ਟੋਚਨ ਟਾਈਟ ਕਰ ਲਾ, ਟੋਚਨ ਟਾਈਟ ਕਰ ਲਾ। ਝਟਕਾ ਨਾ ਪੈਣ ਦੇਈਂ ਵੀਰ ਬਣਿਆ। ਕਰ ਲਾ, ਕਰ ਲਾ, ਕਰ ਲਾ, ਬਸ ਹੋਰ ਕਰ ਲਾ। ਬ੍ਰੇਕਾਂ ਦੱਬ ਕੇ ਰੱਖ, ਮਗਰ ਨਾ ਮੁੜਨ ਦੇ। ਹੋਰ ਕਰ, ਢਿੱਲਾ ਵਾ ਹਜੇ ਥੋੜ੍ਹਾ ਜਿਹਾ, ਹੋਰ ਕਰ ਲਾ। ਹਾਂ, ਖਿੱਚ ਲਾ ਯਾਰ। ਓਏ ਰੁਕ ਜਾ, ਖੁੱਭ ਜਾਣੀ ਆ।
ਟੋਚਨਾਂ ਚੱਕ ਲਓ ਸਾਰੀਆਂ। ਵੱਡੀ ਟੋਚਨ ਮੋਟੀ, ਉਹ ਪਾ ਲਓ ਫਿਰ ਯਾਰ। ਉਹ ਦੇ ਮੰਗੂ ਖੜ੍ਹਾ। ਮੰਗੂ। ਮੈਨੂੰ ਲੱਗਦਾ ਲੈ ਕੇ ਨਹੀਂ ਆਇਆ ਟਰੈਕਟਰ। ਮੰਗੂ, ਟਰੈਕਟਰ ਉੱਥੇ ਹੀ ਖੜ੍ਹਾ ਹਜੇ। ਕੰਬਾਈਨਾਂ ਨੇ ਬੈਕ ਤਾਂ ਟਰਾਲੀ ਮਾਰੀ ਪੂਰੀ ਮਿੰਟਾਂ 'ਚ ਪੱਟ ਕੇ, ਹਨਾ। ਤੇ ਫਿਰ ਕੀ ਹੋਇਆ, ਜਦੋਂ ਮੂਹਰ ਨੂੰ ਪਾਉਣ ਲੱਗੇ, ਮੂਹਰੇ ਹੈਗੇ ਸੀਗੇ ਖਾਲੀਆਂ ਦੇ ਉਲਟ ਲੋਟ, ਤੇ ਕੰਬਾਈਨ ਨਹੀਂ ਸੀ ਆਉਂਦੀ ਲੋਟ, ਕਿਉਂਕਿ ਕੰਬਾਈਨ ਨੂੰ ਝਟਕਾ ਬਹੁਤ ਪੈਂਦਾ ਸੀ। ਮੈਂ ਕਿਹਾ ਹੋਰ ਨਾ ਵੇਟ ਵੂਟ ਲਾਹ ਕੇ ਹੀ ਲੈ ਜਾਵੇ ਕੰਬਾਈਨ, ਕਿਉਂਕਿ ਅਸੀਂ ਨਾ ਮੂਹਰੇ ਕੰਬਾਈਨ ਨੂੰ ਸਿੱਧਾ ਟੋਚਨ ਬਹੁਤ ਘੱਟ ਪਾਉਂਦੇ ਆ ਟਰੈਕਟਰ ਨੂੰ, ਜਾਂ ਤਾਂ ਟਰਾਲੀ ਦੇ ਸਾਈਡ ਤੇ ਹੀ ਪਾਉਂਦੇ ਹੁੰਦੇ ਆ, ਕਿਉਂਕਿ ਕੰਬਾਈਨ ਦੇ ਨਾਲ ਟੋਚਨ ਪਾਉਣਾ ਨਹੀਂ ਚਾਹੀਦਾ ਟਰੈਕਟਰਾਂ ਨੂੰ, ਕਿਉਂਕਿ ਕੰਬਾਈਨ ਦਾ ਜ਼ੋਰ ਹੋਰ ਹਿਸਾਬ ਦਾ ਹੁੰਦਾ, ਟਰੈਕਟਰਾਂ ਦਾ ਜ਼ੋਰ ਆਪਣਾ ਹੋਰ ਹਿਸਾਬ ਦਾ ਹੁੰਦਾ। ਤੇ ਉਹਦੇ ਚੱਕਰ 'ਚ ਆਪਾਂ ਨਾ ਪੰਗਾ ਨਹੀਂ ਲੈਂਦੇ, ਜਾਂ ਤਾਂ ਕੰਬਾਈਨ ਨੂੰ ਸਾਈਡ ਤੇ ਪਾਈਦਾ। ਤਾਂ ਹੁਣ ਫਿਰ ਮੈਂ ਤਾਂ ਹੀ ਨਹੀਂ ਝਟਕਾ ਮਰਵਾਉਣ ਦਿੱਤਾ। ਮੈਂ ਕਿਹਾ ਜੇ ਕੰਬਾਈਨ ਉਹ 'ਚ ਖਾਲੀ 'ਚ ਡਿੱਗੀ ਨਾ, ਤਾਂ ਉਹ ਕੰਬਾਈਨ ਵਾਲੇ ਨੇ ਰੇਸ ਨਹੀਂ ਦਿੱਤੀ, ਤਾਂ ਕਰਕੇ ਵੀ ਝਟਕਾ ਨਾ ਵੱਜੇ, ਤਾਂ ਉਹ ਚੱਕਰ ਨਹੀਂ ਮਿਲੇ ਸਹੀ। ਫਿਰ ਇੱਕ ਵਾਰ ਬੈਕ ਖਿੱਚ ਕੇ ਤਾਂ ਫਿਰ ਅਰਜਨ ਮੂਹਰੇ ਪਾ ਕੇ ਬੈਕ ਕੱਢਤਾ। ਹੁਣ ਇਹੋ ਜਿਹੀਆਂ ਸਿਚੁਏਸ਼ਨਾਂ ਦੇ ਵਿੱਚ ਬਹੁਤ ਵਧੀਆ ਵੀਡੀਓ ਬਣਦੀ ਆ, ਪਰ ਉੱਥੇ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੁੰਦਾ ਵੀ ਕਿਹਨੂੰ ਦਈਏ ਕੈਮਰਾ, ਠੀਕ ਨੀ? ਪਹਿਲਾਂ ਫੜਾਓ, ਫੇਰ ਫੜੋ, ਉਹ ਨਾ ਉਹਨਾਂ ਤੋਂ ਵਧੀਆ ਬਣਦੀ ਆ ਨਾ। ਇਹ ਸਿਚੁਏਸ਼ਨ ਹੋ ਜਾਂਦੀਆਂ ਬਹੁਤ ਬਹੁਤ। ਤੇ ਹੁਣ ਅਰਜਨ ਦੇ ਨਾਲ ਪਿੱਛੇ ਨੂੰ ਖਿੱਚਤੀ ਟਰਾਲੀ, ਚਲੋ ਮਾਰਿਆ, ਨਿਕਲ ਗਈ ਪੂਰੀ ਵਧੀਆ। ਇਹ ਚੱਕਰ ਹੋਇਆ।